ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਦੁਬਈ ਵਿੱਚ ਜਲੰਧਰ ਦੇ ਨੌਜਵਾਨ ਦਾ ਕਤਲ ਹੋ ਗਿਆ। ਮੌਕੇ ਦੀ ਐਕਸਕਲੂਸਿਵ ਵੀਡੀਓ ਵੀ ਸਾਹਮਣੇ ਆ ਰਹੀ ਹੈ ਜਿੱਥੇ ਕਿ ਲੜਾਈ ਛਡਾਉਣ ਗਿਆ ਇਹ ਨੌਜਵਾਨ ਖੁਦ ਹੀ ਲੜਾਈ ਦਾ ਸ਼ਿਕਾਰ ਬਣ ਗਿਆ। ਕ੍ਰੀ 15 ਸਾਲ ਪਹਿਲਾਂ ਪਰਿਵਾਰ ਦੇ ਚੰਗੇ ਭਵਿੱਖ ਦੇ ਲਈ ਦੁਬਈ ਗਿਆ ਸੀ। ਉੱਥੇ ਹੀ ਮੌਤ ਦੀ ਖਬਰ ਤੋਂ ਬਾਅਦ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਸ਼ੋਭਨਾਮ ਕੀ ਹੈ। ਕੀ ਗੱਲਬਾਤ ਹੋਈ ਹੈ ਤੁਹਾਨੂੰ ਕੀ ਪਤਾ ਲੱਗਿਆ ਕਿ ਮੁੰਡੇ ਦੇ ਬਾਰੇ ਤੁਹਾਡੀ ਡੈਥ ਹੋ ਗਈ ਹੈ ਡੈਥ ਦਾ ਪਤਾ ਲੱਗਾ ਬਸ ਕੋਈ ਤਾਂ ਕੋਈ ਬਹਿਰ ਨਹੀਂ ਸੀਗਾ ਕੋਈ ਬਖੋਦ ਨਹੀਂ ਸੀਗਾ ਸਾਰਿਆਂ ਨੂੰ ਪਤਾ ਕੋਈ ਸਾਨੂੰ ਨਹੀਂ ਪਤਾ ਮੈਂ ਤਾਂ ਇੱਕ ਟਾਂਟ ਜਿੱਤੇ ਲੱਗ ਰਿਹਾ 2 ਲੱਖ ਮੁੰਡਾ ਜਿਹੜਾ ਉਹ ਫੋਟੋ ਵੀ ਤੁਹਾਨੂੰ ਆ ਦੇਣੀ ਹੈ ਪਤਾ ਨਹੀਂ ਕਿੰਨੇ ਸਾਲ ਗੈਨੂ ਹੋ ਗਈ ਸੀ ਦੁਬਈ ਨੂੰ ਦੁਬਈ ਨੂੰ ਨਹੀਂ ਜਾ ਰਿਹਾ ਸਮਝ ਕਿੰਨੀ ਕੀ ਉਮਰ ਹੋਣੀ ਤੁਹਾਡੇ ਮੁੰਡੇ ਦੀ ਤੋ ਕੀ ਉਹਦੀ ਭੈਣ ਕਿੰਨੇ ਭਰਾ ਤੇ ਕਿੰਨੇ ਭੈਣਾਂ ਐ ਉਹਨਾਂ ਦੀ ਇੱਕ ਭੈਣਾਂ ਦੋ ਭਰਾ ਤੋ ਦੂਜਾ ਭਰਾ ਕਿਤੇ ਹੈ ਇਸ ਟਾਈਮ ਉਹ ਇਸ ਟਾਈਮ ਬਾਰ ਤਾਨੂੰ ਕਿਦਾ ਪਤਾ ਲੱਗਿਆ ਕਿ ਉਹਨਾਂ ਦੀ ਕਦ ਤੁਹਾਨੂੰ ਕਿਦਾ ਪਤਾ ਕਿ ਉਹਨਾਂ ਦੀ ਦਤ ਕਦ ਹੋ ਗਈ ਸੀ ਇੱਕ ਵਾਰ ਸਾਨੂੰ ਤਾਂ ਪੂਨ ਨਹੀਂ ਕੋਈ ਰੰਜਿਸ਼ ਵਗੈਰਾ ਕਿਸੇ ਦੀ ਨਾਲ ਕਿਸੇ ਦੇ ਨਾਲ ਰੰਜਿਸ਼ ਨਹੀਂ ਹੁੰਦੀ ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਆ ਹਾਂਜੀ ਕੋਨ ਦਾ ਬਦਲਾ ਤੋਂ ਸਾਨੂੰ ਜਿੱਦਾਂ ਸਾਡਾ ਪੱਤ ਮਾਰਿਆ ਉੱਤੇ ਸਾਨੂੰ ਮੈਨਾਂ ਚਾਹੀਦਾ ਮੁਆਫੀ ਮੈਨਾਂ ਚਾਹੀਦਾ ਇੱਧਰ ਜਮਸ਼ੇਰ ਥਾਣੇ ਦੇ ਸਦਰ ਤੋਂ ਸਦਰ ਕੋਈ ਕੰਪਲੀਟ ਵਗਾਰਾ ਤੁਸੀਂ ਆਪਣੇ ਨੇ ਦਿੱਤੀ ਪੁਲਿਸ ਤੁਸੀਂ ਕੰਪਲੀਟ ਦਰਜ ਕਰਾਓਗੇ ਇਸ ਟਾਈਮ ਕੰਪਲੀਟ ਦਰਜ ਕਰਾਓਗੇ ਪੁਲਿਸ ਥਾਣੇ ਜਾ ਕੇ ਉਹ ਕਰਾ ਦੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਦੁਬਈ ਵਿੱਚ ਜਲੰਧਰ ਦੇ ਨੌਜਵਾਨ ਦਾ ਕਤਲ ਹੋ ਗਿਆ ਮੌਕੇ ਦੀ ਐਕਸਕਲੂਸਿਵ ਵੀਡੀਓ ਵੀ ਸਾਹਮਣੇ ਆ ਰਹੀ ਹੈ ਜਿੱਥੇ ਕਿ ਲੜਾਈ ਛਡਾਉਣ ਗਿਆ ਇਹ ਨੌਜਵਾਨ ਖੁਦ ਹੀ ਲੜਾਈ ਦਾ ਸ਼ਿਕਾਰ ਬਣ ਗਿਆ ਦੀ 15 ਸਾਲ ਪਹਿਲਾਂ ਪਰਿਵਾਰ ਦੇ ਚੰਗੇ ਭਵਿੱਖ ਦੇ ਲਈ ਦੁਬਈ ਗਿਆ ਸੀ ਉੱਥੇ ਹੀ ਮੌਤ ਦੀ ਖਬਰ ਤੋਂ ਬਾਅਦ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਸ਼ੋਭਨਾਮ ਕੀ ਹੈ ਕੀ ਗੱਲਬਾਤ ਹੋਈ ਹੈ ਤੁਹਾਨੂੰ ਕੀ ਪਤਾ ਲੱਗਿਆ ਕਿ ਮੁੰਡੇ ਦੇ ਬਾਰੇ ਤੁਹਾਡੀ ਡੈਥ ਹੋ ਗਈ ਹੈ ਡੈਥ ਦਾ ਹੀ ਪਤਾ ਲੱਗਾ ਬਸ ਕੋਈ ਤਾਂ ਕੋਈ ਬਹਿਰ ਨਹੀਂ ਸੀ ਬਾਕੀ ਕੋਈ ਬਹੁਤ ਧੰਨ ਸੀ ਦਾ ਸਾਰਿਆਂ ਨੂੰ ਪਛਤਾ। ਕੋਈ ਸਾਨੂੰ ਨਹੀਂ ਪਤਾ ਕਿੰਨਾ ਪੀ ਲਾਟਾ ਚ ਦੋਨੇ ਲਾਟ। ਮੁੰਡਾ ਜਿਹੜਾ ਉਹ ਛੋਟੋ ਵੀ ਤੁਹਾਨੂੰ ਆ ਦੇ ਹੁੰਨੀ ਆ। ਪਤਾ ਨਹੀਂ ਕਿੰਨੇ ਸਾਲ ਗੈਨੂ ਹੋ ਗਈ ਸੀ ਦੁਬਈ ਨੂੰ। ਦੁਬਈ ਨੂੰ ਹੀ ਜਾ ਰਿਹਾ ਸਾਰੇ। ਕਿੰਨੀ ਕੀ ਉਮਰ ਹੋਣੀ ਤੁਹਾਡੇ ਮੁੰਡੇ ਦੀ? ਤੋਂ ਕੀ ਉਹਦੀ ਭੈਣ ਕਿੰਨੇ ਭਰਾ ਤੇ ਕਿੰਨੇ ਭੈਣਾਂ ਆਏ ਉਹਨਾਂ ਦੀ? ਇੱਕ ਭੈਣਾਂ ਦੋ ਭਰਾ। ਤਾਂ ਦੂਜਾ ਭਰਾ ਕਿਤੇ ਇਸ ਟਾਈਮ ਉਹ ਇਸ ਟਾਈਮ ਬਹੁਤ ਤੈਨੂੰ ਕਿਦਾ ਪਤਾ ਲੱਗਿਆ ਕਿ ਉਹਨਾਂ ਦੀ ਕਦ ਤੁਹਾਨੂੰ ਕਿਦਾ ਪਤਾ ਕਿ ਉਹਨਾਂ ਦੀ ਦਰਤ ਕਦ ਹੋ ਗਈ ਸੀ ਇੱਕ ਵਾਰ ਸਾਨੂੰ ਤਾਂ ਪੂਨ ਨਹੀਂ ਕੋਈ ਰੰਜਿਸ਼ ਵਗੈਰਾ ਕਿਸੇ ਦੀ ਨਾਲ ਕਿਸੇ ਦੇ ਨਾਲ ਰੰਜਿਸ਼ ਨਹੀਂ ਹੋ ਰਹੀ ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਆ ਹਾਂਜੀ ਕੋਈ ਦਾ ਬਦਲਾ ਤੋਂ ਸਾਨੂੰ ਜਿੱਦਾਂ ਸਾਡਾ ਪੱਕ ਮਾਰਿਆ ਉੱਤੇ ਸਾਨੂੰ ਮੈਨੂੰ ਨਹੀਂ ਚਾਹੀਦਾ ਮੁਸਾਫਾ ਮੈਨੂੰ ਨਹੀਂ ਚਾਹੀਦਾ ਇੱਧਰ ਜਮਸ਼ੀਰ ਥਾਣੇ ਦੇ ਸਦਰ ਤੋਂ ਸਦਰ ਕੋਈ ਕੰਪਲੀਟ ਵਗੈਰਾ ਤੁਸੀਂ ਆਪਣੇ ਨੇ ਦਿੱਤੀ ਪੁਲਿਸ ਤੁਸੀਂ ਕੰਪਲੀਟ ਦਰਜ ਕਰਾਓਗੇ ਇਸ ਟਾਈਮ ਕੰਪਲੀਟ ਦਰਜ ਕਰਾਓਗੇ ਪੁਲਿਸ ਥਾਣੇ ਜਾ ਕੇ ਉਹ ਕਰਾਓਗੇ ਸਰ ਮਾ ਲੋ ਦਰਜ